ਕੀ ਨਾਮ ਹੈ ਜੀ?
ਗੁਰਪਾਲ ਕੌਰ।
ਅਹ ਕਿਹੜੇ ਪਿੰਡ ਦੇ ਰਹਿਣ ਵਾਲੇ?
ਖਰਲ ਖੁਰਦ।
ਖਰਲ ਖੁਰਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਾਲ ਪਹਿਲਾਂ ਸਰਪੰਚੀ ਦੀਆਂ ਵੋਟਾਂ ਹੋਈਆਂ ਸਨ।
ਹਾਂਜੀ।
ਤੇ ਛੇ ਵੋਟਾਂ ਦੇ ਨਾਲ ਤੁਸੀਂ ਉਸ ਟਾਈਮ ਹਾਰੇ ਸੀਗੇ।
ਸਾਨੂੰ ਹਰਾਇਆ ਸੀ। ਹਾਂਜੀ।
ਤੇ ਦੁਬਾਰਾ ਜੇ ਤੁਸੀਂ ਹਾਈ ਕੋਰਟ ਦਾ ਰੁਖ ਕੀਤਾ ਹੈ ਤੇ ਇਸ ਟਾਈਮ ਦੋ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਹਾਈ ਕੋਰਟ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਕੀਤਾ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਬਾਕੀ ਸਾਡੇ ਨਾਲ ਐਸਡੀਐਮ ਸਾਹਿਬ ਪਿੰਡ ਵਾਲਿਆਂ ਦਾ।
ਕੀ ਇਹ ਕੀ ਕਾਰਨ ਕੀ ਰਿਹਾ ਕਿ ਤੁਹਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ? ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਸੀ ਕਿ ਵੀ ਇਹ ਹੇਰ ਫੇਰ ਹੋਈ?
ਹਾਂਜੀ ਹਾਂਜੀ, ਸਾਡੇ ਹਿ- ਨਾਲ ਹੇਰਾਫੇਰੀ ਹੋਈ ਸੀਗੀ।
ਕੀ ਨਾਮ ਹੈ ਜੀ?
ਚਾਨਣ ਸਿੰਘ ਜੀ।
ਅਹ ਤੁਹਾਡੀ ਪਤਨੀ ਵੱਲੋਂ ਇਸ ਵੇਲੇ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਹਾਂਜੀ।
ਤੇ ਸਾਲ ਬਾਅਦ ਇਹਨਾਂ ਨੂੰ ਜੋ ਕਿ ਜਿੱਤ ਦਾ ਜਿੱਤ ਪ੍ਰਾਪਤ ਹੋਈ ਹੈ, ਤੇ ਕੀ ਲੱਗਦਾ ਹੈ ਕਿ ਉਸ ਟਾਈਮ ਕਿਉਂ ਨਹੀਂ ਇਹਨਾਂ ਦੇ ਨਾਲ ਜੋ ਕਿ ਇਨਸਾਫ ਹੋਇਆ?
ਦੇਖੋ, ਸਾਡੇ ਨਾਲ ਜਿਹੜੇ ਫਰਸਾ- ਜਿਹੜੇ ਪੋਲਿੰਗ ਏਜੰਟ ਸੀਗੇ, ਉਹਨਾਂ ਦੀ ਗਲਤੀ ਨਾਲ ਅਸੀਂ ਹਾਰੇ। ਉਹਨਾਂ ਨੇ ਹੇਰਾਫੇਰੀ ਕੀਤੀ ਸਾਡੇ ਨਾਲ।
ਕਿੱਦਾਂ ਦੇਖਦੇ ਹੋ, ਅਹ ਪੰਜ ਸਾਲ ਇੱਕ ਸਰਪੰਚ ਲਈ ਪਹਿਲਾਂ ਤੋਂ ਹੀ ਮਿਹਨਤ ਸ਼ੁਰੂ ਕਰ ਦਿੱਤੀ ਹੈ, ਪੂਰਾ ਪਿੰਡ ਤੁਹਾਡੇ ਨਾਲ ਸੀ।
ਹਾਂਜੀ। ਹਾਂਜੀ।
ਤੇ ਜਦੋਂ ਹਾਰ ਪ੍ਰਾਪਤ ਹੁੰਦੀ ਹੈ ਤੇ ਉਸ ਤੋਂ ਬਾਅਦ ਤੁਹਾਡੇ ਵੱਲੋਂ ਸਵੀਕਾਰ ਕਰ ਲਿਆ ਗਿਆ, ਫਿਰ ਦੁਬਾਰਾ ਹਾਈ ਕੋਰਟ ਦਾ ਰੁਖ ਕਿਉਂ ਕੀਤਾ?
ਹੁਣ ਜੀ ਸਾਡੇ ਸਾਡੇ ਪਾਰਟੀ ਦੇ ਬੰਦੇ, ਸਾਡੇ ਪਿੰਡ ਦਾ ਸਹਿਯੋਗ ਦਿੱਤਾ ਵੀ ਅਸੀਂ ਇੰਨੀਆਂ ਵੋਟਾਂ ਪਾਈਆਂ, ਤੁਸੀਂ ਹਾਰ ਕਿੱਦਾਂ ਗਏ? ਇਸ ਕਰਕੇ ਸਾਨੂੰ ਕਰਨਾ ਪਿਆ।
ਹਾਂਜੀ, ਕੀ ਨਾਮ ਹੈ ਜੀ?
ਕੁਲਦੀਪ ਕੌਰ।
ਅਹ ਕਿਹੜੇ ਪਿੰਡ ਦੇ ਰਹਿਣ ਵਾਲੇ?
ਖਰਲ ਖੁਰਦ।
ਅਹ ਖਰਲ ਖੁਰਦ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਸਰਪੰਚ ਦੀ ਦੁਬਾਰਾ ਗਿਣਤੀ ਹੋਈ ਹੈ ਚੋਣਾਂ ਦੀ,
ਕਾਕਾ ਇੱਕ ਦੇ ਦੀ ਨਿਆਣੇ ਨੂੰ।
ਹਾਂਜੀ।
ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਇਹ ਕਹਿਣਾ ਚਾਹੁੰਦੇ ਆ ਕਿ ਸਾਡੇ ਪਿੰਡ ਵਾਲਿਆਂ ਦਾ ਜੋ ਵੀ ਸਹਿਯੋਗ ਸੀ ਸੀਗਾ ਤਾਂ ਬਹੁਤ ਵਧੀਆ, ਬਟ ਇਹਨਾਂ ਨੂੰ ਕਿਤੇ ਵੀ ਨਾਲ ਲੈ ਕੇ ਨਹੀਂ ਚੱਲਿਆ ਗਿਆ ਸੀ। ਪਰਿਵਾਰ ਇਹ ਸਾਰੇ ਇਹਨਾਂ ਤੋਂ ਖੁਸ਼ ਸੀਗੇ ਕਿ ਇਹਨਾਂ ਨੇ ਬਣ ਜਾਣਾ, ਪਰ ਇਹਨਾਂ ਦਾ ਇਹ ਚੱਕਰ ਪੈ ਗਿਆ ਕਿ ਇੱਕ ਰਾਤ ਦੇ ਵਿੱਚ ਹੀ ਜੋ ਵੀ ਕੁਝ ਹੋਇਆ ਹੋਇਆ। ਪਿੰਡ ਵਾਲਿਆਂ ਨੇ ਸਹਿਯੋਗ ਤਾਂ ਦਿੱਤਾ, ਉਦੋਂ ਵੀ ਇਹ ਜਿੱਤੇ ਹੀ ਸੀਗੇ। ਛੇ ਵੋਟਾਂ ਕੋਈ ਖਾਸ ਨਹੀਂ ਹੁੰਦੀਆਂ। ਜਿਸ ਕਿਸੇ ਨੇ ਕੁਝ ਲਿਆ ਦਿੱਤਾ ਵੀ ਆ, ਉਹਨੇ ਵੀ ਵੋਟਾਂ ਪਾਈਆਂ, ਪਰ ਫੇਰ ਵੀ ਜੇ ਕਿਤੇ ਸਹਿਯੋਗ ਹੁੰਦਾ ਕਿ ਇਹਨਾਂ ਨਾਲ ਆ ਕੇ ਬਹਿ ਕੇ ਕੰਪਰੋਮਾਈਜ਼ ਕਰਦੇ, ਹੋ ਸਕਦਾ ਇਹ ਪਰਿਵਾਰ ਜਿਹੜਾ ਬੈਠ ਜਾਂਦਾ ਪਿੰਡ ਵਾਲਿਆਂ ਦੇ ਸਹਿਯੋਗ ਨਾਲ। ਚਲੋ ਕੰਮ ਉਹ ਵੀ ਬਹੁਤ ਵਧੀਆ ਕਰਦੇ ਆ, ਉਹ ਵੀ ਪਾਰਟੀ ਵਧੀਆ ਆ, ਅਸੀਂ ਇਹ ਨਹੀਂ ਕਹਿੰਦੇ ਮਾੜੀ ਆ, ਪਰ ਕਿਤੇ ਨਾ ਕਿਤੇ ਸਾਨੂੰ ਲੱਗਾ ਸੀ ਕਿ ਮੀਡੀਆ ਮੀਡੀਆ ਨੇ ਜੋ ਵੀ ਕੰਮ ਕੀਤਾ ਵਧੀਆ ਕੀਤਾ, ਪਰ ਜਿਹੜਾ ਅੰਦਰ ਸਟਾਫ ਸੀ ਨਾ ਉਹਦੇ ਉਹਦਾ ਸਾਨੂੰ ਲੱਗਾ ਕਿ ਉਹਨੇ ਕਿਤੇ ਨਾ ਕਿਤੇ ਸਟਾਫ ਵੀ ਉਹਨਾਂ ਦਾ ਸੀ, ਮਹਿਕਮਾ ਵੀ ਉਹਨਾਂ ਦਾ ਸੀ, ਜੋ ਵੀ ਬੰਦੇ ਸੀ ਉਹਨਾਂ ਦੇ ਅੰਦਰ ਸੀ, ਗਿਣਤੀ ਦੇ ਵਿੱਚ ਹੋਇਆ ਉਸਲੇ ਉਸਲੇ ਹੋ ਸਕਦਾ ਪੰਜ ਦਸ ਮਿੰਟ ਲਾਈਟ ਵੀ ਗਈ ਆ, ਉਹਦੇ ਵਿੱਚ ਜੋ ਵੀ ਹੋਇਆ ਹੋਇਆ, ਠੀਕ ਹੈ ਨਾ। ਇਹਦੇ ਵਿੱਚ ਇਹ ਸੀ ਕਿ ਜਦੋਂ ਜਿੱਤ ਵੀ ਗਏ ਸੀਗੇ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਇਹਨਾਂ ਨੂੰ ਗਲਵੱਕੜੀ ਪਾ ਕੇ ਇਹਨਾਂ ਨਾਲ ਕੰਪਰੋਮਾਈਜ਼ ਕਰਦੇ ਕਿ ਤੂੰ ਸਾਡਾ ਭਰਾ ਹੀ ਆ, ਹਨਾ। ਇਸ ਕਰਕੇ ਜਿਨ੍ਹਾਂ ਨੇ ਵੀ ਵੋਟਾਂ ਪਾਈਆਂ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਤਾਂ ਲੱਗਦਾ ਸੀ ਕਿ ਹੇਰਾਫੇਰੀ ਹੋਈ ਆ। ਬਾਕੀ ਜੋ ਵੀ ਮਾਨਯੋਗ ਅਦਾਲਤ ਨੇ ਫੈਸਲਾ ਕੀਤਾ, ਬਹੁਤ ਵਧੀਆ ਕੀਤਾ, ਹਾਈ ਕੋਰਟ ਨੇ ਕੀਤਾ, ਆਪਣੇ ਐਸਡੀਐਮ ਸਾਹਿਬ ਨੇ ਕੀਤਾ। ਅਸੀਂ ਸਾਰਿਆਂ ਨਾਲ ਅਹ, ਖੁਸ਼ ਹਾਂ, ਇਸੇ ਪਿੰਡ ਨਾਲ ਵੀ ਖੁਸ਼ ਹਾਂ, ਇਦਾਂ ਦੀ ਕੋਈ ਗੱਲ ਨਹੀਂ ਗੀ। ਹਰ ਕੋਈ ਹੁਣ ਵੀ ਅਜੇ ਵੀ ਇਹ ਇਕੱਠੇ ਹੋ ਕੇ ਚੱਲ ਸਕਦੇ ਆ, ਹਨਾ। ਇਸ
ਜਿਵੇਂ ਕਿ ਤੁਸੀਂ ਹੁਣ ਸਾਰਾ ਪਿੰਡ ਇਹਨਾਂ ਦੇ ਨਾਲ ਹੋ, ਤਾਂ ਜੇਕਰ ਉਹ ਦੂ-
ਹਾਂਜੀ।